ਹੌਸਲਾ ਤੇ ਹਿੰਮਤ ਹੋਵੇ ਤਾਂ ਹਰ ਮੁਸ਼ਕਿਲ ਦੇ ਨਾਲ ਲੜ ਜਾਂਦਾ ਹੈ ਇਨਸਾਨ। ਇਸੇ ਤਰ੍ਹਾਂ ਦੀ ਵੀਡੀਓ ਇਹ ਦਰਸਾ ਰਹੀ ਹੈ। ਇੱਕ ਬਜ਼ੁਰਗ ਔਰਤ ਮੀਂਹ ਦੇ ਵਿੱਚ ਬੈਠੀ ਆਪਣੀ ਸਬਜ਼ੀ ਵੇਚ ਰਹੀ ਹੈ। ਸਬਜ਼ੀ ਦਾ ਜਿਹੜੇ ਕਹਿ ਸਕਦੇ ਹਾਂ ਇੱਕ ਦੁਕਾਨ ਲਗਾਈ ਹੋਈ ਹੈ ਰੋਡ ਦੇ ਉੱਪਰ, ਤੇ ਕਹਿੰਦੇ ਨਹੀਂ ਹਾਲਾਤਾਂ ਨੇ ਮਜਬੂਰ ਇੰਨਾ ਕੀਤਾ ਹੈ, ਪਰ ਮਜਬੂਰੀਆਂ ਦੇ ਅੱਗੇ, ਹਾਲਾਤਾਂ ਦੇ ਅੱਗੇ ਬੰਦੇ ਦੀ ਪੇਸ਼ ਨਹੀਂ ਚੱਲਦੀ ਤੇ ਉਸਨੇ ਜੇਕਰ ਆਪਣੀ ਰੋਟੀ ਦਾ ਜੁਗਾੜ ਕਰਨਾ ਹੈ ਤਾਂ ਉਸ ਨੂੰ ਮਿਹਨਤ ਕਰਨੀ ਪਊਗੀ। ਤਾਂ ਦੋਸਤੋ, ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਇਹ ਸੋਚਦੇ ਨੇ ਕਿ ਘਰ ਬੈਠੇ ਕਿਸਮਤ ਉਹਨਾਂ ਲਈ ਕੁਝ ਨਾ ਕੁਝ ਕਰਕੇ ਦਿਖਾਵੇਗੀ, ਪਰ ਕਿਸਮਤ ਕਦੇ ਕੁਝ ਨਹੀਂ ਕਰਦੀ। ਖੁਦ ਮਿਹਨਤ ਕਰਨੀ ਪੈਂਦੀ ਆ, ਫੇਰ ਹੀ ਕਿਸਮਤ ਚਮਕਦੀ ਹੈ ਤੇ ਹੱਥ ਦੀਆਂ ਲਕੀਰਾਂ ਤੁਸੀਂ ਆਪਣੀ ਮਿਹਨਤ ਦੇ ਨਾਲ ਬਦਲ ਸਕਦੇ ਹੋ। ਇਹ ਵੀਡੀਓ ਦਰਸਾ ਰਹੀ ਹੈ ਕਿ ਹਾਲਾਤ ਮਜਬੂਰੀਆਂ ਦੇ ਵਿੱਚ ਬੁਲੰਦ ਹੌਸਲੇ ਹੋਣੇ ਜ਼ਰੂਰੀ ਨੇ, ਤਾਂ ਹੀ ਹਰ ਮੈਦਾਨ ਫਤਿਹ ਹੁੰਦਾ ਹੈ। ਕਿਵੇਂ ਇੱਕ ਬਜ਼ੁਰਗ ਔਰਤ ਜਿਹੜੀ ਹਰ ਇੱਕ ਹਾਲਾਤ ਜਿਹੜੀ ਹੈ ਹਾਲਾਤਾਂ ਦੇ ਨਾਲ ਲੜ ਕੇ ਆਪਣਾ ਜਿਹੜਾ ਕਿਰਤ ਹੈ ਉਹ ਕਰ ਰਹੀ ਹੈ, ਕਿਵੇਂ ਸਬਜ਼ੀ ਵੇਚ ਰਹੀ ਹੈ। ਮਜਬੂਰੀ ਹੈ, ਹਾਲਾਤ ਨੇ, ਪਰ ਡਰ ਨਹੀਂ ਰਹੀ, ਦਬ ਨਹੀਂ ਰਹੀ। ਕਹਿੰਦੇ ਨਹੀਂ ਹੁੰਦੇ ਵੀ ਹਾਲਾਤਾਂ ਦੇ ਨਾਲ ਲੜਨਾ ਜ਼ਰੂਰੀ ਹੁੰਦਾ, ਉਹਨਾਂ ਦੇ ਨਾਲ ਇੱਕ ਕੰਧ ਬਣ ਕੇ ਉਹਨਾਂ ਦੇ ਸਾਹਮਣੇ ਖੜਾ ਹੋਣਾ ਜ਼ਰੂਰੀ ਹੁੰਦਾ, ਫੇਰ ਹੀ ਅਸੀਂ ਹਾਲਾਤਾਂ ਨਾਲ ਲੜ ਕੇ ਇੱਕ ਚੰਗੇ ਮੁਕਾਮ ਤੇ ਪਹੁੰਚ ਸਕਦੇ ਹਾਂ। ਇਹ ਮਾਤਾ ਦੀ ਵੀਡੀਓ ਦਰਸਾ ਬਹੁਤ ਕੁਝ ਰਹੀ ਹੈ, ਕਿਉਂਕਿ ਕੁਝ ਲੋਕ ਚੰਗੇ ਭਲੇ ਹੋ ਕੇ ਵੀ ਕਿਰਤ ਨਹੀਂ ਕਰਦੇ। ਆ ਮਾਤਾ ਦੇਖੋ, ਉਮਰ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇੰਨੀ ਬਜ਼ੁਰਗ ਔਰਤ ਹੈ, ਪਰ ਫਿਰ ਵੀ ਜਿਹੜਾ ਆਪਣੇ ਘਰ ਦੇ ਗੁਜ਼ਾਰੇ ਦੇ ਲਈ ਸੜਕ ਦੇ ਉੱਪਰ ਬੈਠੀ ਹੈ ਤੇ ਮੀਂਹ ਪੈ ਰਿਹਾ ਬੜੇ ਜ਼ੋਰ ਦੇ ਨਾਲ, ਪਰ ਇੱਕ ਹਾਲਾਤਾਂ ਦੀ ਮਜਬੂਰੀ ਨੇ। ਭੁੱਖੇ ਢਿੱਡ ਰਹਿਣੇ ਨਾਲੋਂ ਚੰਗਾ ਹੈ ਵੀ ਕੁਝ ਕਿਰਤ ਕਰਕੇ ਕਮਾਈ ਕੀਤੀ ਜਾਵੇ। ਤਾਂ ਉਹ ਮਾਤਾ ਜਿਹੜੀ ਹੈ ਉਹ ਜਿਹੜੀ ਦੁਕਾਨ ਹੈ ਸਬਜ਼ੀ ਦੀ ਉੱਥੇ ਰੋਡ ਦੇ ਉੱਪਰ ਲਗਾ ਕੇ ਬੈਠੀ ਹੈ ਤੇ ਲੋਕਾਂ ਨੂੰ ਇੱਕ ਕਿਤੇ ਨਾ ਕਿਤੇ ਕੁਝ ਸਿੱਖਣਾ ਵੀ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਘਰਾਂ ਦੇ ਵਿੱਚ ਬੈਠੇ ਕਿਸਮਤ ਦਾ ਇੰਤਜ਼ਾਰ ਕਰ ਰਹੇ ਨੇ। ਤਾਂ ਦੋਸਤੋ, ਤੁਹਾਡੇ ਲਈ ਇਹ ਵੀਡੀਓ ਹੈ, ਕਿਸਮਤ ਦਾ ਇੰਤਜ਼ਾਰ ਨਾ ਕਰੋ। ਜੇਕਰ ਸਮੇਂ ਸਿਰ ਆਪਣੀ ਕਿਸਮਤ ਨੂੰ ਅਜਮਾਉਣ ਦੇ ਲਈ ਖੁਦ ਕਿਰਤ ਕਰੋਗੇ ਤਾਂ ਹੀ ਕਿਸੇ ਚੰਗੇ ਮੁਕਾਮ ਤੇ ਪਹੁੰਚ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ ਚੰਗੇ ਭਲੇ ਹੋ ਕੇ ਵੀ ਕਿਰਤ ਨਹੀਂ ਕਰਦੇ। ਆ ਬਜ਼ੁਰਗ ਔਰਤ ਹੈ, ਮੀਂਹ ਕਣੀ ਦੀ ਪਰਵਾਹ ਨਹੀਂ, ਪਰ ਕਹਿੰਦੇ ਹਾਲਾਤਾਂ ਨੇ ਇੰਨਾ ਮਜਬੂਰ ਕੀਤਾ ਹੋਇਆ ਕਿ ਕੰਮ ਕਰਨਾ ਪਊਗਾ, ਫੇਰ ਹੀ ਘਰ ਚੱਲੂਗਾ। ਤਾਂ ਦੋਸਤੋ, ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।